ਤੁਸੀਂ ਬੱਚਿਆਂ ਵੱਲੋਂ ਹਵਾ ਵਿੱਚ ਛੱਡਿਆ ਗੁਬਾਰਾ ਵੇਖ ਰਹੇ ਹੋ, ਜੋ ਕਿ ਹੇਠਾਂ ਡਿੱਗਣ ਦੀ ਜਗ੍ਹਾ ਉੱਪਰ ਆਸਮਾਨ ਵਿੱਚ ਚਲਾ ਗਿਆ ਹੈ। ਆਓ ਸਮਝੀਏ ਇਸ ਦੇ ਪਿੱਛੇ ਦੇ ਵਿਗਿਆਨ ਨੂੰ ਕਿ ਇਹ ਗੁਬਾਰਾ ਉੱਪਰ ਕਿਉਂ ਗਿਆ। ਅਸੀਂ ਪਹਿਲਾਂ ਰੋਟੀਆਂ ਲਪੇਟਣ ਵਾਲਾ ਐਲੂਮੀਨੀਅਮ ਫੋਇਲ ਲਵਾਂਗੇ ਤੇ ਉਸ ਦੇ ਨਿੱਕੇ ਨਿੱਕੇ ਟੁਕੜੇ ਕਰਕੇ ਉਸ ਨੂੰ ਕੱਚ ਦੀ ਬੋਤਲ ਵਿੱਚ ਪਾਵਾਂਗੇ ਤੇ ਫਿਰ ਅਸੀਂ ਘਰ ਵਿੱਚ ਵਰਤਣ ਵਾਲਾ ਕਾਸਟਿਕ ਸੋਡਾ ਬੋਤਲ ਵਿੱਚ ਮਿਲਾਵਾਂਗੇ ਤੇ ਬਾਅਦ ਵਿੱਚ ਕਿਰਿਆ ਸ਼ੁਰੂ ਕਰਨ ਵਾਸਤੇ ਬੋਤਲ ਵਿੱਚ ਪਾਣੀ ਪਾਵਾਂਗੇ ਤਾਂ ਕਿ ਕਿਰਿਆ ਸ਼ੁਰੂ ਹੋ ਸਕੇ ਤੇ ਕਿਰਿਆ ਸ਼ੁਰੂ ਹੁੰਦੇ ਸਾਰ ਹੀ ਹਾਈਡਰੋਜਨ ਗੈਸ ਬਣੇਗੀ ਤੇ ਉਸ ਨੂੰ ਅਸੀਂ ਗੁਬਾਰੇ ਵਿੱਚ ਇਕੱਠੀ ਕਰ ਲਵਾਂਗੇ। ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਹਾਈਡਰੋਜਨ ਗੈਸ ਭਰਨ ਕਰਕੇ ਗੁਬਾਰਾ ਫੁੱਲ ਗਿਆ ਹੈ ਤੇ ਹੁਣ ਅਸੀਂ ਜਦੋਂ ਇਸ ਨੂੰ ਹਵਾ ਵਿੱਚ ਛੱਡਾਂਗੇ ਤਾਂ ਹਾਈਡਰੋਜਨ ਗੈਸ ਹਵਾ ਨਾਲੋਂ ਹਲਕੀ ਹੋਣ ਕਰਕੇ ਗੁਬਾਰੇ ਨੂੰ ਆਸਮਾਨ ਵਿੱਚ ਉੱਡਾ ਕੇ ਲੈ ਗਈ। ਹੁਣ ਤੁਸੀਂ ਬੱਚਿਆਂ ਵਿੱਚ ਖੁਸ਼ੀ ਵੇਖ ਸਕਦੇ ਹੋ।
ਦੂਜਾ ਵੀ ਛੱਡਤਾ ਤੁਸੀਂ ਸਰ।
ਆਹ ਮਸਾਂ ਬਣਾਇਆ।
ਉਹ ਬੜੀ ਉੱਚੀ ਗਿਆ ਜੀ, ਹਾਏ ਹਾਏ।
ਇੱਕ ਵਾਰੀ ਦਾ ਮਿਸ਼ਨ ਅਨਸਕਸੈਸਫੁਲ ਹੀ ਹੋਇਆ ਸੀ।
ਕਿੱਧਰ ਗਿਆ ਸਰ ਜੀ? ਉਹ
ਹੁਣ ਦੋ ਵਾਰੀ ਜਮਾ ਸਕਸੈਸ ਹੋਇਆ।
ਇਹ ਤਾਂ ਘਰੇ ਕਰਨ ਵਾਲਾ ਹੈਗਾ ਐਕਸਪੈਰੀਮੈਂਟ ਫਿਰ।
ਘਰੇ ਨਹੀਂ ਕਰਨਾ, ਰਿਸਕ ਹੈ ਤੇ।